ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਬੈਂਗਣਾਂ ਦੀ ਸਬਜ਼ੀ। ਇਹਦੇ ਲਈ ਆਪਾਂ ਪਿਆਜ਼ ਕੱਟ ਲਏ ਛੋਟੇ ਛੋਟੇ, ਥੋੜ੍ਹਾ ਲਸਣ ਕੱਟ ਲਿਆ, ਅਦਰਕ ਲੈ ਲਿਆ, ਥੋੜ੍ਹਾ ਜਿਹਾ ਟਮਾਟਰ ਤੇ ਜੀਰਾ ਲੈ ਲਿਆ। ਦੂਜੇ ਪਾਸੇ ਆਪਾਂ ਬੈਂਗਣਾਂ ਤੇ ਆਲੂਆਂ ਨੂੰ ਕੱਟ ਕੇ ਰੱਖਿਆ ਹੋਇਆ ਸੀ। ਫਿਰ ਜੀਰੇ ਨੂੰ ਘਿਓ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਭੁੰਨ ਲੈਣਾ। ਜਦੋਂ ਜੀਰਾ ਭੁੰਜ ਗਿਆ, ਫਿਰ ਇਹਦੇ ਵਿੱਚ ਆਪਾਂ ਅਦਰਕ ਨੂੰ ਭੁੰਨ ਲੈਣਾ। ਬੈਂਗਣਾਂ ਤੇ ਆਲੂਆਂ ਨੂੰ ਆਪਾਂ ਧੋ ਲਿਆ ਸੀਗਾ, ਫਿਰ ਕੱਟ ਲਿਆ ਸੀ। ਦੋਨੋਂ ਇਕੱਠੇ ਹੀ ਆਪਾਂ ਬਣਾ ਲਾਂਗੇ, ਅਲੱਗ-ਅਲੱਗ ਨਹੀਂ ਪਾਵਾਂਗੇ। ਜਦੋਂ ਲਸਣ ਬਣ ਗਿਆ, ਫਿਰ ਵਿੱਚ ਪਿਆਜ਼ਾਂ ਨੂੰ ਪਾ ਲਾਂਗੇ। ਪਿਆਜ਼ਾਂ ਨੂੰ ਫਿਰ ਆਪਾਂ ਭੁੰਨਾਂਗੇ ਗੋਲਡਨ ਬਰਾਊਨ ਹੋਣ ਤੱਕ। ਅਦਰਕ ਨੂੰ ਆਪਾਂ ਜਮਾਂ ਐਂਡ ਤੇ ਪਾਵਾਂਗੇ, ਕਿਉਂਕਿ ਅਦਰਕ ਦੇ ਨਾਲ ਤੜਕਾ ਥੱਲੇ ਜੇ ਲੱਗਣਾ ਸ਼ੁਰੂ ਹੋ ਜਾਂਦਾ ਵਾ। ਬਸ ਇੱਦਾਂ ਆਪਾਂ ਥੋੜ੍ਹਾ ਜਿਹਾ ਤੜਕਾ ਬਣਾ ਕੇ ਸਬਜ਼ੀ ਨੂੰ ਬਣਾ ਲਾਂਗੇ। ਪਿਆਜ਼, ਲਸਣ ਤੇ ਅਦਰਕ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ 'ਚ ਮਸਾਲੇ ਪਾ ਲੈਂਦੇ ਹਾਂ। ਮਸਾਲੇ ਆਪਾਂ ਆਪਦੇ ਸਵਾਦ ਦੇ ਅਨੁਸਾਰ ਪਾ ਸਕਦੇ ਹਾਂ। ਆਪਾਂ ਤਾਂ ਸਿਰਫ ਹਲਦੀ, ਨੂਣ ਤੇ ਹਰੀ ਮਿਰਚੀ ਪਾਉਣੀ ਆ। ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜਦੋਂ ਤੇਲ ਛੱਡਤਾ ਤੜਕੇ ਨੇ, ਫਿਰ ਆਪਾਂ ਵਿੱਚ ਸਬਜ਼ੀ ਪਾ ਦਾਂਗੇ। ਫਿਰ ਸਬਜ਼ੀ ਨੂੰ ਕੜਾਹੀ 'ਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਗੈਸ ਦੇ ਫਲੇਮ ਨੂੰ ਆਪਾਂ ਜਮਾਂ ਹੀ ਲੋ ਰੱਖਾਂਗੇ, ਕਿਉਂਕਿ ਸਟੀਮ ਜੀ ਨਾਲ ਹੀ ਬਹੁਤ ਵਧੀਆ ਸਬਜ਼ੀ ਬਣ ਜਾਣੀ ਆ। ਚਲੋ ਦੇਖ ਲੈਂਦੇ ਹਾਂ ਆਪਾਂ, ਸਬਜ਼ੀ ਤਾਂ ਆਪਣੀ ਹੁਣ ਬਣ ਹੀ ਗਈ ਆ। ਆਪਾਂ ਇਹਦੇ ਵਿੱਚ ਸੁਕਾਈ ਹੋਈ ਮੇਥੀ ਥੋੜ੍ਹੀ ਜਿਹੀ ਇਹਦੇ ਵਿੱਚ ਪਾ ਦਿਆਂਗੇ। ਬਸ ਫਿਰ ਥੋੜ੍ਹਾ ਜਿਹਾ ਟਾਈਮ ਹੋਰ ਸੇਕ ਲਵਾ ਲਾਂਗੇ। ਬਸ ਸਬਜ਼ੀ ਆਪਣੀ ਹੁਣ ਖਾਣ ਲਈ ਤਿਆਰ ਹੋ ਗਈ ਆ। ਤੁਹਾਨੂੰ ਜੇ ਵੀਡੀਓ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਸਤਿ ਸ਼੍ਰੀ ਅਕਾਲ ਜੀ।